ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurpreet Singh California ਤੋਂ। ਅੱਜ ਦਾ ਪਹਿਲਾ ਚਰਿੱਤਰ ਨੰਬਰ 21 ਹੈ। ਇਸ ਚਰਿੱਤਰ ਨੂੰ ਰੋਚੈਸਟਰ ਗੁਰੂ ਘਰ ਦੇ ਵਿੱਚ ਪੁੱਠਾ ਸਿੱਧਾ ਪੜ੍ਹ ਕੇ ਦਰਸ਼ਨ ਸਿੰਘ ਨੇ ਉਹ ਹਾਲਤ ਕਰ ਲਈ ਸੀ ਆਪਣੀ ਕਿ ਪੰਥ ਨੇ ਪੂਛੋਂ ਫੜ ਕੇ ਚੱਕ ਕੇ ਬਾਹਰ ਮਾਰਿਆ। ਤੇ ਫਿਰ ਪਤਾ ਲੱਗਾ ਬਾਅਦ ਵਿੱਚ ਕਿ ਇਹ ਚਰਿੱਤਰ ਉਹਨੂੰ ਦਰਸ਼ਨ ਗੁਰਚਰਨ ਸਿੰਘ ਜਿਊਣ ਵਾਲੇ ਨੇ ਲਿਖ ਕੇ ਦਿੱਤਾ ਸੀ। ਉਹਨੂੰ ਵਿਚਾਰੇ ਨੂੰ ਪਤਾ ਹੀ ਕੁਛ ਨਹੀਂ ਸੀ ਕੀ ਪੜ੍ਹਦਾ ਪਿਆ ਉਹ। ਇਹ ਉਹਦੀ ਚਿੱਠੀ ਜਿਊਣ ਵਾਲੇ ਦੀ ਹੈ। ਉਹਨੇ ਬਹੁਤ ਕੁਝ ਲਿਖਿਆ ਕਿ ਦਰਸ਼ਨ ਮਸੰਦ ਜਿਹੜਾ ਹੈ ਪੈਸੇ ਦਾ ਬੜਾ ਪੀਰ, ਬੜਾ ਭੁੱਖਾ ਹੈ ਪੈਸੇ ਦਾ, ਹੋਰ ਬਹੁਤ ਕੁਛ ਹੈ। ਖੈਰ, ਆਪਾਂ ਉੱਧਰ ਨਾ ਜਾਈਏ। ਇਹ ਚਰਿੱਤਰ ਦੇ ਵਿੱਚ ਬੜੀ ਵੱਡੀ ਦੁਵਿਧਾ ਹੈ ਪੰਥ ਦੇ ਵਿੱਚ, ਕਿਉਂਕਿ ਇਹਨੂੰ ਦਸਮ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਜੋ ਵਿਦਵਾਨ ਨੇ, ਉਹ ਵੀ ਕਿਤੇ ਨਾ ਕਿਤੇ ਕੋਈ ਨਾ ਕੋਈ ਮੰਨਦਾ ਹੈ ਕਿ ਇਹ ਚਰਿੱਤਰ ਗੁਰੂ ਕਲਗੀਧਰ ਪਿਤਾ ਦਾ ਹੈ, ਕਿਉਂਕਿ ਇੱਕ ਤੇ ਅਨੰਦਪੁਰ ਸ਼ਹਿਰ ਦਾ ਹੈ, ਫਿਰ ਕੁਛ ਇੱਕ ਹੈ ਹੋਰ ਐਸੀ ਚੀਜ਼ਾਂ ਨੇ। ਇਸੇ ਗੱਲ ਨੂੰ ਮੁੱਦਾ ਬਣਾ ਕੇ ਜੋ ਪੰਥ ਵਿਰੋਧੀ ਲਾਣਾ ਹੈ, ਉਹ ਵਿਰੋਧਤਾ ਕਰਦਾ ਹੈ ਚਰਿੱਤਰੋਪਾਖਿਆਨ ਦੇ ਕਿ ਗੁਰੂ ਕਲਗੀਧਰ ਪਿਤਾ ਇਦਾਂ ਨਹੀਂ ਕਰ ਸਕਦੇ। ਸੋ ਆਪਾਂ ਦੇਖਣਾ ਇਹਦੇ ਵਿੱਚ ਇਹ ਹੈ ਕਿ ਵਾਕਈ ਇਹ ਚਰਿੱਤਰ ਗੁਰੂ ਕਲਗੀਧਰ ਪਿਤਾ ਦਾ ਹੈ ਜਾਂ ਉਸ ਰਾਜੇ ਦਾ ਹੈ, ਕਿਉਂਕਿ ਦੇਖੋ, ਨਗਰ ਅਨੰਦਪੁਰ ਹੋਣ ਦੇ ਨਾਲ ਇੱਕ ਭੁਲੇਖਾ ਬੜਾ ਵੱਡਾ ਪੈ ਜਾਂਦਾ ਹੈ। ਤੀਰ ਸਤੁਦ੍ਰ ਕੇ ਹੁਤੋ ਪੁਰ ਆਨੰਦ ਇੱਕ ਗਾਉ, ਨੇਤਰ ਤੁਮ ਕੇ ਡਿਠ ਬਸਤ ਕਹਿਲੂਰ ਕੇ ਠਾਉ। ਉਹ ਨਿਸ਼ਾਨੀਆਂ ਵੀ ਉਹ ਨੇ ਜੋ ਅਨੰਦਪੁਰ ਸਾਹਿਬ ਦੀਆਂ ਨੇ। ਪਰ ਇੱਥੇ ਅਨੰਦਪੁਰ ਕਿਉਂ ਵਰਤਿਆ, ਉਹ ਜਦੋਂ ਆਪਾਂ ਅਖੀਰ ਤੇ ਪਹੁੰਚਾਂਗੇ ਉਸ ਵਕਤ ਨਿਰਣੈ ਹੋਏਗਾ ਕਿ ਅਨੰਦਪੁਰ ਇੱਥੇ ਕਿਉਂ ਵਰਤਿਆ। ਦੂਜਾ ਭੁਲੇਖਾ ਇਹ ਇਹਨਾਂ ਬੜਾ ਰੌਲਾ ਪਾਇਆ ਵੀ ਤਹਾਂ ਸਿੱਖ ਸ਼ਾਖਾ ਬਹੁਤ ਆਵਤ ਮੋਦ ਬਢਾਏ, ਮਨ ਬਾਂਛਿਤ ਮੁਖ ਮਾਂਗ ਬਰ ਜਾਤ ਗਹਿਨ ਸੁਖ ਪਾਏ, ਕਿ ਉੱਥੇ ਸਿੱਖਾਂ ਦੀ ਸ਼ਾਖਾ ਹੋਰ ਕਿਹੜੀ ਸੀ? ਸਿੱਖਾਂ ਦੀ ਸ਼ਾਖਾ ਉਹ ਸੀ। ਤੇ ਜੇ ਸਿੱਖ ਸ਼ਾਖਾ ਦਾ ਮਤਲਬ ਸਿੱਖਾਂ ਦੀ ਸ਼ਾਖਾ ਹੈ, ਤੇ ਫਿਰ ਕਬੀਰ ਸਾਹਿਬ ਦਾ ਬਚਨ, ਕਬੀਰ ਸਿੱਖ ਸ਼ਾਖਾ ਬਹੁਤੇ ਕੀਏ ਕੇਸੋ ਕਿਉ ਨਾ ਮੀਤ, ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ। ਫਿਰ ਸਿੱਖ ਸ਼ਾਖਾ ਤਾਂ ਕਬੀਰ ਸਾਹਿਬ ਵੇਲੇ ਵੀ ਹੈ। ਸਿੱਖ ਸ਼ਾਖਾ ਹੁੰਦੇ ਨੇ ਚੇਲੇ ਬਾਲਕੇ, ਪ੍ਰਜਾ, ਸ਼ਾਗਿਰਦ, ਜਿਹਨੂੰ ਆਪਾਂ ਉਰਦੂ ਚ ਕਹਿ ਲੈਂਦੇ ਹਾਂ। ਉੱਥੇ ਆਉਂਦੇ ਸੀਗੇ, ਰਾਜਾ ਬੜਾ ਧਰਮੀ ਹੈ, ਮੂੰਹੋਂ ਮੰਗੀਆਂ ਮੁਰਾਦਾਂ ਮਿਲਦੀਆਂ ਸੀ। ਹੁਣ ਅਸੀਂ ਜਦ ਗੁਰੂ ਘਰਾਂ ਜਾਂ ਕਿਸੇ ਗੁਰਮੁਖ ਕੋਲ ਜਾਂਦੇ ਹਾਂ ਤੇ ਅਸੀਂ ਕੋਈ ਬ੍ਰਹਮ ਗਿਆਨ ਦੀ ਪ੍ਰਾਪਤੀ ਦੀ ਅਰਦਾਸ ਤੇ ਕਰਦੇ ਨਹੀਂ ਹੈ। ਧੀਆਂ ਪੁੱਤ ਪੈਸਾ ਮੰਗਦੇ ਆ, ਉਹ ਰਾਜੇ ਕੋਲੋਂ ਮੰਗਦੇ ਸੀ, ਰਾਜਾ ਦੇ ਦਿੰਦਾ ਸੀ ਉਹਨਾਂ ਨੂੰ। ਤੇ ਜੇ ਇੱਥੇ ਆਪਾਂ ਸਿੱਖ ਸ਼ਾਖਾ, ਸਿੱਖਾਂ ਦੀ ਸ਼ਾਖਾ ਕਵਾਂਗੇ, ਤੇ ਫਿਰ ਸਿੱਖਾਂ ਦੀ ਸ਼ਾਖਾ ਗੁਰੂ ਨਾਨਕ ਸਾਹਿਬ ਵਕਤ ਨਹੀਂ, ਭਗਤ ਕਬੀਰ ਸਾਹਿਬ ਤੋਂ ਚੱਲੀ ਆ ਰਹੀ। ਤਾਂ ਹੀ ਸ਼ਬਦ ਹੈ ਨਾ, ਕਬੀਰ ਸਿੱਖ ਸ਼ਾਖਾ ਬਹੁਤੇ ਕੀਏ ਕੇਸੋ ਕਿਉ ਨਾ ਮੀਤ, ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ। ਜਾਂ ਫਿਰ ਜਦ ਫਿਰ ਗੋਰਖ ਵੇਲੇ ਦੀ ਜ਼ਿਕਰ ਆਉਂਦਾ ਹੈ, ਪੁਨ ਹਮ ਗੋਰਖ ਕੋ ਉਪਰਾਜਾ, ਸਿੱਖ ਕੀਏ ਤਿਨ ਹੂੰ ਬੜੇ ਰਾਜਾ। ਬਚਿੱਤਰ ਨਾਟਕ ਦੇ ਵਿੱਚ ਵੀ ਫਿਰ ਅਸੀਂ ਗੋਰਖ ਨੂੰ ਪੈਦਾ ਕੀਤਾ, ਉਹਨੇ ਬੜੇ ਬੜੇ ਰਾਜੇ ਸਿੱਖ ਬਣਾਏ। ਫਿਰ ਸਿੱਖ ਤੇ ਗੋਰਖ ਨੇ ਬਣਾਏ ਹੋਣਗੇ ਉਸ ਵੇਲੇ, ਕਬੀਰ ਸਾਹਿਬ ਤੋਂ ਵੀ ਪਹਿਲਾਂ। ਸੋ ਇਹ ਸਾਹਿਤ ਦੀ ਅਗਿਆਨਤਾ ਦੇ ਵਿੱਚੋਂ ਇਹ ਚੀਜ਼ਾਂ ਪੈਦਾ ਹੋ ਜਾਂਦੀਆਂ ਨੇ।
ਸੋ ਖੈਰ, ਇਹ ਚਰਿੱਤਰ ਬਹੁਤ ਲੰਬਾ, ਪਰ ਕੋਸ਼ਿਸ਼ ਕਰਾਂਗੇ ਥੋੜ੍ਹੇ ਸਮੇਂ 'ਚ ਇਹਨੂੰ ਕਰ ਲੈਣ ਦੀ। ਸੋ ਹੁੰਦਾ ਕੀ ਹੈ, ਉੱਥੇ ਕਿਸੇ ਧਨਵਾਨ ਦੀ ਇਸਤਰੀ ਉਸ ਨਗਰ ਦੇ ਵਿੱਚ ਆਉਂਦੀ ਹੈ ਤੇ ਉਸ ਰਾਜੇ ਨੂੰ ਦੇਖ ਕੇ ਉਹਦਾ ਮਨ ਉਹ ਤੇ ਮੋਹਿਤ ਹੋ ਜਾਂਦਾ ਹੈ। ਉਹ ਮਗਨ ਨਾਂ ਦੇ ਬੰਦੇ ਨੂੰ ਸੱਦਦੀ, ਕਹਿੰਦੀ ਮੈਂ ਤੈਨੂੰ ਬਹੁਤ ਸਾਰਾ ਧਨ ਦੇਵਾਂਗੀ, ਇਸ ਬੰਦੇ ਨੂੰ ਮੇਰੇ ਕੋਲ ਲੈ ਕੇ ਆ। ਉਹ ਮਗਨ ਉਸ ਰਾਜੇ ਦੇ ਕੋਲ ਜਾਂਦਾ ਹੈ। ਹੁਣ ਪੰਕਤੀਆਂ ਚਰਿੱਤਰ ਚੋਂ ਆਪ ਪੜ੍ਹ ਲਿਓ, 21 ਨੰਬਰ ਚਰਿੱਤਰ ਹੈ। ਜੇ ਪੰਕਤੀਆਂ ਆਪਾਂ ਸਾਰੀਆਂ ਪੜ੍ਹਨ ਬੈਠੇ ਤੇ ਤਕਰੀਬਨ 6-7 ਘੰਟੇ ਚਰਿੱਤਰ ਲੈ ਲਏਗਾ। ਖੈਰ, ਉਹ ਰਾਜੇ ਕੋਲ ਜਾਂਦਾ ਹੈ। ਰਾਜਾ ਰਾਜੇ ਨੂੰ ਕਹਿੰਦਾ ਹੈ ਕਿ ਜੋ ਤੂੰ ਲੱਭਦਾ ਸੀ ਨਾ ਮੰਤਰ ਸਿੱਖਣਾ, ਉਹ ਮੰਤਰ ਮੇਰੇ ਹੱਥ ਆ ਗਿਆ, ਪਰ ਤੈਨੂੰ ਜੋ ਮੈਂ ਕਹਾਂ ਉਦਾਂ ਕਰਨਾ ਪੈਣਾ। ਕਿਉਂਕਿ ਰਾਜੇ ਹਰ ਚੀਜ਼ ਦੇ ਅੰਦਰ ਲੱਭਣਾ ਕੁਛ, ਕੋਈ ਗਿਆਨ ਦੀ ਪ੍ਰਾਪਤੀ, ਕਿਸੇ ਚੀਜ਼ ਦੀ ਪ੍ਰਾਪਤੀ, ਸੋ ਇਹ ਭੁੱਖ ਰਹਿੰਦੀ ਹੁੰਦੀ ਜੀ। ਆਪਣੇ ਰਾਜ ਨੂੰ ਕਾਇਮ ਰੱਖਣ ਵਾਸਤੇ, ਸੱਤਾ ਤਾਕਤ ਨੂੰ ਕੁਛ ਨਾ ਕੁਛ ਚੀਜ਼ ਚਾਹੀਦੀ ਹੈ। ਸੋ ਉਸ ਵਾਸਤੇ ਉਹ ਠੀਕ ਹੈ, ਉਹਨੂੰ ਮੰਤਰ ਮੁੰਤਰ ਦੀ ਗੱਲ ਚੱਲਦੀ ਹੋਈ ਕੋਈ, ਤੇ ਉਹ ਮਦਨ ਕਹਿੰਦਾ ਜਿਹੜਾ ਤੈਨੂੰ ਮੰਤਰ ਚਾਹੀਦਾ ਉਹ ਮੰਤਰ ਤੈਨੂੰ ਮੇਰੇ ਕੋਲ ਲੱਭ ਗਿਆ ਤੇ ਉਹ ਮੰਤਰ ਮੈਂ ਤੈਨੂੰ ਦਵਾਂਗਾ, ਤੈਨੂੰ ਮੇਰੀ ਗੱਲ ਮੰਨੀ ਗੱਲ ਕਰਨੀ ਪੈਣੀ। ਹੁਣ ਗੁਰੂ ਸਾਹਿਬ ਨੂੰ ਕਿਹੜੇ ਮੰਤਰ ਦੀ ਲੋੜ ਹੈ? ਸਿੱਖਿਓ ਚਾਹਤ ਜੋ ਮੰਤਰ ਤੁਮ ਸੋ ਆਇਓ ਮੋਰ ਹਾਥ, ਕਹੈ ਤੁਮੈ ਸੋ ਕੀਜੀਏ ਜੋ ਕੁਛ ਹਮਰੇ ਸਾਥ। ਮੰਤਰ ਕਹਿੰਦਾ ਮੇਰੇ ਹੱਥ ਆ ਗਿਆ ਜੋ ਤੈਨੂੰ ਚਾਹੀਦਾ ਸੀਗਾ। ਹੁਣ ਗੁਰੂ ਸਾਹਿਬ ਨੂੰ ਕਿਹੜਾ ਮੰਤਰ ਚਾਹੀਦਾ ਹੈ? ਸੋ ਇਹ ਚੀਜ਼ਾਂ ਨੋਟ ਕਰੀ ਜਾਓ ਜਿੱਥੋਂ ਤੁਹਾਨੂੰ ਲੱਗੇਗਾ ਵੀ ਇਹ ਗੁਰੂ ਸਾਹਿਬ ਚਰਿੱਤਰ ਨੇ। ਖੈਰ ਕੀ ਕਰਦਾ ਹੈ, ਉਹ ਜਿਹੜਾ ਰਾਏ ਹੈ ਉਹ ਇੱਕ ਸਾਧੂ ਦਾ ਭੇਸ ਧਾਰ ਲੈਂਦਾ ਹੈ ਤੇ ਭਗਵਤੀ ਦਾ ਸਿਮਰਨ ਕਰਦਾ ਕਰਦਾ ਤੁਰ ਪੈਂਦਾ ਹੈ। ਤੇ ਉਹ ਸਿੱਧਾ ਉਸ ਇਸਤਰੀ ਕੋਲ ਉਹਦੇ ਆਸਣ ਵੱਲ ਉਹਨੂੰ ਲੈ ਜਾਂਦਾ, ਉਹਦੇ ਚਲ ਜਾਂਦਾ ਤੇ ਉਹ ਆਪਣਾ ਭੰਗਵਾ ਜਿਹੜਾ ਉਹਨੇ ਪਾਇਆ ਉਹ ਉਤਾਰ ਕੇ ਤੇ ਜਿਹੜਾ ਆਪਣਾ ਉਹ ਜਿਹੜਾ ਰਾਜਸੀ ਉਹਨੇ ਬਾਣਾ ਪਾਇਆ ਉਹ ਪਾ ਕੇ ਥੱਲੇ ਬੈਠ ਜਾਂਦਾ। ਹੁਣ ਉਹ ਜਿਹੜੀ ਰਾਣੀ ਹੈ ਉਹ ਆਉਂਦੀ ਹੈ, ਜੋ ਅਮੀਰ ਰਾਣੀ ਨਹੀਂ ਖੈਰ, ਜੋ ਉਸ ਧਨਵਾਨ ਦੀ ਪਤਨੀ ਇੱਕ ਅਮੀਰ ਔਰਤ ਹੈ। ਹੁਣ ਆ ਕੇ ਉਹਨੂੰ ਆਪਣਾ ਅਸਲੀ ਪ੍ਰਯੋਜਨ ਦੱਸਦੀ ਹੈ ਕਿ ਮੈਂ ਤੈਨੂੰ ਤਾਂ ਸੱਦਿਆ ਕਿ ਮੈਂ ਤੇਰੇ ਤੇ ਮੋਹਿਤ ਹੋ ਗਈ ਹਾਂ, ਹੁਣ ਤੂੰ ਮੇਰੇ ਨਾਲ ਭੋਗ ਕਰ। ਉਹ ਕਹਿੰਦੀ ਹੈ ਕਿ ਜੇ ਤੂੰ ਪੂਜਣ ਯੋਗ ਹੋ ਗਿਆ ਤੇ ਫਿਰ ਕੀ ਇਸ ਚੀਜ਼ ਦਾ ਹੰਕਾਰ ਨਹੀਂ ਕਰਨਾ ਚਾਹੀਦਾ। ਜੇ ਕੋਈ ਧਨਵਾਨ ਉਹ ਨਿਰਧਨਾਂ ਨੂੰ ਦੁੱਖ ਨਹੀਂ ਦੇਣਾ ਚਾਹੀਦਾ। ਜੇ ਕੋਈ ਰੂਪਵਾਨ ਹੋਇਆ ਤਾਂ ਕੀ ਹੋ ਗਿਆ, ਉਹਨੂੰ ਆਕੜਨਾ ਨਹੀਂ ਚਾਹੀਦਾ। ਧਨ ਜੋਬਨ ਇਹ ਸਭ ਚਾਰ ਦਿਨ ਦਾ ਪ੍ਰਾਹੁਣਾ ਹੈ। ਜੇ ਤੂੰ ਹੁਣ ਐਡਾ ਹੀ ਹੁਣ ਤੂੰ ਖੂਬਸੂਰਤ ਹੈ, ਤੈਨੂੰ ਆਕੜ ਕਿਸ ਗੱਲ ਦੀ ਹੈ? ਰਾਜਾ ਕਹਿੰਦਾ ਇਹ ਕੋਈ ਕਰਮ ਹੈ, ਇਹ ਮਾੜੇ ਕਰਮ ਨੇ। ਚੰਗੇ ਕਰਮ ਕਰਨਾ ਸ਼ੁਭ ਜਨਮ ਪ੍ਰਾਪਤ ਹੁੰਦਾ ਹੈ, ਧਰਮ ਦੀ ਪ੍ਰਾਪਤੀ ਹੁੰਦੀ ਹੈ। ਧਰਮ ਦੇ ਕਰਮ ਕਰਨ ਨਾਲ ਧਨ ਤੇ ਧਾਮ ਮਿਲਦੇ ਨੇ, ਧਰਮ ਦੇ ਨਾਲ ਰਾਜ ਸ਼ੋਭਾ ਸ਼ੀਲ ਹੁੰਦਾ ਹੈ। ਤੇ ਤੇਰਾ ਕਿਹਾ ਮੰਨ ਕੇ ਮੈਂ ਅਧਰਮ ਕਿਉਂ ਕਰਾਂ? ਦੇਖੋ ਕਮਰੇ ਦੇ ਵਿੱਚ ਔਰਤ ਉਹਨੂੰ ਉਕਸਾ ਰਹੀ ਹੈ। ਹੁਣ ਉਸ ਰਾਜੇ ਦਾ ਚਰਿੱਤਰ ਧਿਆਨ 'ਚ ਰੱਖਿਓ। ਇੱਕ ਆਪਾਂ 16ਵਾਂ ਚਰਿੱਤਰ ਕੀਤਾ ਸੀਗਾ ਜਿਹਦੇ ਵਿੱਚ ਰਾਜਾ ਉਹਨੂੰ ਸ਼ਰਾਬ ਪਿਆ ਕੇ ਤੇ ਬੇਹੋਸ਼ ਕਰ ਦਿੰਦਾ, ਇੱਕ ਉਹ ਤਰੀਕਾ ਸੀ ਨਿਕਲਣ ਦਾ। ਹੁਣ ਇੱਥੇ ਗੱਲ ਆ ਗਈ ਹੈ, ਇਹ ਵੀ ਉਸੇ ਤਰ੍ਹਾਂ ਇਸ ਤਰ੍ਹਾਂ ਦੇ ਤਿੰਨ ਚਰਿੱਤਰ ਆਉਣਗੇ, ਉਹ ਜਿਹੜਾ ਤੀਸਰਾ ਬਾਅਦ ਚ ਕਰਾਂਗੇ ਆਪਾਂ। ਹੁਣ ਉਹ ਕਹਿੰਦਾ ਮੈਂ ਤੇਰੇ ਪਿੱਛੇ ਲੱਗ ਕੇ ਮਹਾ ਨਰਕ ਵਿੱਚ ਮੈਂ ਕਿਉਂ ਡੁੱਬਾਂ ਆਪਣੇ ਆਪ ਨੂੰ?
ਮੈਂ ਕਿਉਂ ਐਸਾ ਕੁਕਰਮ ਕਰਾਂ ਵੀ ਜਿਹਦੇ ਨਾਲ ਮੈਨੂੰ ਨਰਕ ਦੁਆਰ ਮਿਲੇ? ਹੁਣ ਕਹਿੰਦੀ, ਕਾਮੋਤਰ ਹੋਇ ਕੈ ਜੋ ਤਇਆ ਆਵਤ ਨਰਕੇ ਪਾਸ, ਮਹਾ ਨਰਕ ਮੋ ਡਾਰੀਐ ਦੇ ਜੋ ਜਾ ਨਿਰਾਸ਼। ਹੁਣ ਇਹ ਅੱਧੀਆਂ ਪੰਕਤੀਆਂ ਲੈ ਕੇ ਜੋ ਪੰਥ ਵਿਰੋਧੀ ਹੈ, ਉਹ ਦੇਖੋ ਜੀ ਚ ਕੀ ਲਿਖਿਆ ਹੋਇਆ, ਜੇ ਕੋਈ ਔਰਤ ਕਾਮ ਵਾਸਨਾ, ਕਾਮ ਵਸ ਹੋ ਕੇ ਮਰਦ ਕੋਲ ਆਉਂਦੀ, ਜੇ ਮਰਦ ਉਹਨੂੰ ਨਾ ਸੰਤੁਸ਼ਟ ਕਰੇ ਤਾਂ ਉਹ ਨਰਕਾਂ 'ਚ ਪੈਂਦਾ ਹੈ। ਪਰ ਅਗਲੀ ਪੰਕਤੀ ਨਾ ਪੜ੍ਹਦੇ। ਉਹ ਕਹਿੰਦਾ, ਪਾਏ ਪਰਤ ਮੇਰੋ ਸਦਾ ਪੂਜ ਕਹਿਤ ਹੈ ਮੋਹਿ, ਤਾ ਸਿਉ ਰੀਝ ਰਮਿਓ ਚਾਹਤ ਲਾਜ ਨਾ ਆਵੈ ਤੋਹਿ। ਕਹਿੰਦੇ ਤੂੰ ਤੇ ਮੇਰੇ ਪੈਰਾਂ 'ਚ ਪੈਣੀ ਹੈ, ਪ੍ਰਜਾ ਹੈ ਨਾ, ਰਾਜਾ ਗੁਰੂ ਦੀ ਨਿਆਈਂ ਹੈ, ਰਾਜਾ ਭਗਵਾਨ ਦੀ ਨਿਆਈਂ ਹੈ, ਰਾਜਾ ਪਿਤਾ ਦੀ ਨਿਆਈਂ ਹੈ, ਮੈਂ ਤੇਰਾ ਪੂਜਨੀਕ ਹੈ, ਮੈਂ ਤੇਰੇ ਵਾਸਤੇ ਗੁਰੂ ਦੀ ਨਿਆਈਂ ਹੈ, ਤੇ ਤੈਨੂੰ ਮੇਰੇ ਨਾਲ ਐਸੀ ਗੱਲ ਕਰਦੇ ਤੈਨੂੰ ਲਾਜ ਨਹੀਂ ਆਈ, ਤੈਨੂੰ ਸ਼ਰਮ ਨਹੀਂ ਆਈ? ਹੁਣ ਇਹ ਪੰਕਤੀ ਨਹੀਂ ਪੜ੍ਹ ਕੇ ਦੱਸਣਗੇ। ਉਹ ਕਹਿੰਦੀ ਦੇਖੋ, ਹੁਣ ਕ੍ਰਿਸ਼ਨ ਵੀ ਤੇ ਹੋਇਆ ਹੀ ਨਾ, ਉਹਨੇ ਵੀ ਤੇ ਰਾਸ ਲੀਲਾ ਕੀਤੀ ਰਾਧਾ ਦੇ ਨਾਲ, ਉਹ ਕਿਹੜਾ ਨਰਕ 'ਚ ਪੈ ਗਿਆ? ਬ੍ਰਹਮਾ ਨੇ ਪੰਜਾਂ ਤੱਤਾਂ ਤੋਂ ਮਰਦ ਦੀ ਦੇਹ ਬਣਾਈ ਹੈ ਤੇ ਇਸਤਰੀ ਪੁਰਸ਼ ਵਿੱਚ ਪਿਆਰ ਦੀ ਵਿਵਸਥਾ ਉਹਨੇ ਆਪ ਸਥਾਪਿਤ ਕੀਤੀ ਹੈ। ਉਹਨੂੰ ਹੁਣ ਤਰੀਕੇ ਤਰੀਕੇ ਨਾਲ ਉਹ ਸਮਝਾ ਰਹੀ ਹੈ, ਉਹਨੂੰ ਆਪਣੇ ਵੱਲ ਲੈ ਕੇ ਆ ਰਹੀ ਹੈ। ਹੁਣ ਕਹਿੰਦੀ ਕਿ ਤੇਰਾ ਕਿਹਾ ਮੰਨ ਕੇ ਮੈਂ ਤੇਰਾ, ਉਹ ਰਾਜਾ ਕਹਿੰਦਾ ਹੈ ਕਿ ਤੇਰਾ ਕਿਹਾ ਮੰਨ ਕੇ ਤੇਰੇ ਨਾਲ ਮੈਂ ਕਿਉਂ ਐਸਾ ਕੁਕਰਮ ਕਰਾਂ, ਭਿਆਨਕ ਨਰਕ 'ਚ ਪੈਣ ਤੋਂ ਮੈਂ ਡਰਦਾ ਵਾਂ। ਤੇਰੇ ਨਾਲ ਸੰਯੋਗ ਕਰਕੇ ਮੈਂ ਧਰਮ ਦਾ ਵੈਰੀ ਨਹੀਂ ਬਣਨਾ ਚਾਹੁੰਦਾ, ਜਗਤ ਦੇ ਵਿੱਚ ਮੈਂ ਅਪਜਸ ਨਹੀਂ ਖੱਟਣਾ ਚਾਹੁੰਦਾ। ਹੁਣ ਕਮਰਾ ਬੰਦ ਹੈ, ਉਹ ਕਹਿੰਦੀ ਅਪਜਸ ਤੇ ਤਾਂ ਹੋਏਗਾ ਨਾ ਜੇ ਮੈਂ ਬਾਹਰ ਕਿਸੇ ਨਾਲ ਗੱਲ ਕਰਾਂਗੀ, ਮੈਂ ਦੱਸਾਂਗੀ ਕਿਸੇ ਨੂੰ ਨਹੀਂ, ਤੇ ਤੁਹਾਡੀ ਨਿੰਦਾ ਹੁਣ ਕਰੇਗਾ ਕੌਣ? ਇੱਕ ਤੇ ਤੂੰ ਰਾਜਾ, ਤੇ ਦੂਜਾ ਕਿਸੇ ਨੂੰ ਪਤਾ ਨਹੀਂ ਚੱਲਣਾ, ਕੌਣ ਤੇਰੀ ਨਿੰਦਾ ਕਰੇਗਾ? ਉਹ ਕਹਿੰਦਾ ਨਹੀਂ, ਮੈਂ ਐਸਾ ਕੋਈ ਕੁਕਰਮ ਨਹੀਂ ਕਰ ਸਕਦਾ ਜੋ ਧਰਮ ਦੇ ਖਿਲਾਫ ਹੋਵੇ। ਕਮਰਾ ਦੇਖੋ ਬੰਦ ਹੈ, ਇੱਕ ਔਰਤ ਉਹਨੂੰ ਵਰਗਲਾ ਰਹੀ ਹੈ, ਪਰ ਫਿਰ ਆਪਣੇ ਧਰਮ ਦੇ ਉੱਤੇ ਅਟਲ ਹੈ ਕਿ ਜੇ ਤੂੰ ਕੁਝ ਨਹੀਂ ਕਰ ਸਕਦਾ ਫਿਰ ਤੈਨੂੰ ਤਾਂ ਫਿਰ ਮੇਰੇ ਲੱਤ ਨੂੰ ਲੰਘਣਾ ਪੈਣਾ ਹੈ, ਮੈਂ ਤੂੰ ਨਾਮਰਦ ਹੈ। ਰਾਜਾ ਕਹਿੰਦਾ ਵੀ ਲੱਤ ਥੱਲੋਂ ਉਹ ਲੰਘੇ ਜਿਹੜਾ ਨਾਮਰਦ ਹੋਵੇ, ਮੈਂ ਸਭ ਕੁਝ ਕਰ ਸਕਦਾ, ਮੈਂ ਨਪੁੰਸਕਤਾ ਕਰਕੇ ਨਹੀਂ, ਮੈਂ ਧਰਮ ਕਰਕੇ ਬੱਝਾ ਹੋਇਆ, ਮੈਂ ਤੇਰੇ ਨਾਲ ਧਰਮ ਦੇ ਕਰ ਕੇ ਮੈਂ ਤੇਰੇ ਨਾਲ ਐਸਾ ਕੋਈ ਵੀ ਅਭੱਦਰ ਵਿਹਾਰ, ਮੈਂ ਤੇਰੇ ਨਾਲ ਕੋਈ ਵੀ ਐਸੀ ਕ੍ਰੀੜਾ ਜਾਂ ਮੈਂ ਤੇਰੇ ਨਾਲ ਕੋਈ ਵੀ ਐਸਾ ਪਾਪ ਨਹੀਂ ਕਰ ਸਕਦਾ ਜੋ ਧਰਮ ਦੇ ਵਿੱਚ ਵਰਜਿਤ ਹੋਵੇ। ਹੁਣ ਉਹ ਕਈ ਪ੍ਰਕਾਰ ਦੇ ਯਤਨ ਕਰਦੀ ਹੈ, ਪਰ ਰਾਜਾ ਨੂੰ ਕਹਿੰਦਾ ਦੇਖੋ, ਪਹਿਲਾਂ ਮੇਰੇ ਵੱਡੇ ਭਾਗ ਪਰਮੇਸ਼ਰ ਨੇ ਮੈਨੂੰ ਛੱਤਰੀ ਕੁਲ 'ਚ ਜਨਮ ਦਿੱਤਾ, ਫਿਰ ਸਾਡੀ ਕੁਲ ਨੂੰ ਬਹੁਤ ਮਾਣ ਮਿਲਿਆ ਹੈ, ਸਾਰਿਆਂ 'ਚ ਬੈਠ ਕੇ ਪੂਜਣ ਯੋਗ ਅਖਵਾਨੇ, ਤੇਰੇ ਨਾਲ ਕ੍ਰੀੜਾ ਕਰਕੇ ਮੈਂ ਨੀਚ ਕੁਲ 'ਚ ਜਨਮ ਪਾਵਾਂਗਾ। ਫਿਰ ਉਹ ਉਹਨੂੰ ਕਹਿੰਦੀ ਹੈ ਕਿ ਜਨਮ ਦੀ ਕੀ ਗੱਲ ਕਰਦਾ ਹੈ, ਇਹ ਸਭ ਜਨਮ ਸਾਡੇ ਬਣਾਏ ਹੋਏ ਨੇ।
ਹੁਣ ਰਾਜਾ ਇਸ ਗੱਲ ਤੋਂ ਡਰਦਾ ਵੀ ਜੇ ਕਿਤੇ ਇਹਨੇ ਮੈਨੂੰ ਭਗਵਤੀ ਦੀ ਸਹੁੰ ਖਵਾ ਤੀ ਤੇ ਮਜਬੂਰਨ ਮੈਨੂੰ ਇਹਦਾ ਸੰਗ ਜੇ ਮੈਂ ਕੀਤਾ ਤੇ ਮੈਂ ਨਰਕ 'ਚ ਪਵਾਂਗਾ, ਤੇ ਜੇ ਮੈਂ ਨਹੀਂ ਕਰਦਾ ਤੇ ਮੈਂ ਦੌੜਦਾ ਵਾਂ ਤੇ ਫਿਰ ਇਹ ਮੈਨੂੰ ਫੜਵਾ ਦੇਗੀ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਰਾਜਾ ਜਿਹੜਾ ਅਗਰ ਗੁਰੂ ਸਾਹਿਬ ਦਾ ਚਰਿੱਤਰ ਹੈ ਤਾਂ ਡਰਦਾ ਕਿਉਂ ਪਿਆ ਹੈ? ਘਬਰਾਹਟ ਕਿਸ ਗੱਲ ਦੀ ਹੈ? ਸੋ ਇਹ ਜੋ ਛੋਟੀ ਛੋਟੀ ਇਹ ਕੁੰਡੀਆਂ, ਜੇ ਤੁਸੀਂ ਇਹਨੂੰ ਸਮਝੋਗੇ ਨਾ, ਤਾਂ ਪਤਾ ਚੱਲੇਗਾ ਕਿ ਇਹ ਚਰਿੱਤਰ ਗੁਰੂ ਕਲਗੀਧਰ ਪਿਤਾ ਦਾ ਨਹੀਂ ਹੈ, ਉਸ ਰਾਏ ਦਾ ਚਰਿੱਤਰ ਹੈ। ਫਿਰ ਉਹ ਰਾਏ ਜਿਹੜਾ ਮਨ ਦੇ ਵਿੱਚ ਸੋਚਦਾ ਹੈ, ਕਹਿੰਦਾ ਮੇਰਾ ਇੱਥੇ ਕੋਈ ਸਿੱਖ ਵੀ ਨਹੀਂ ਹੈ। ਰਾਏ ਚਿੱਤ ਇਹ ਭੀਤ ਵਿਚਾਰੋ, ਇਹ ਸਿੱਖ ਕੋਊ ਨਾ ਹਮਾਰੋ। ਇੱਥੇ ਮੇਰਾ ਕਹਿੰਦਾ ਸਿੱਖ ਵੀ ਕੋਈ ਨਹੀਂ ਹੈ ਜਿਹੜਾ ਮੈਨੂੰ ਆ ਕੇ ਬਚਾ ਲਵੇ। ਹੁਣ ਅਗਰ ਇਹ ਚਰਿੱਤਰ ਗੁਰੂ ਸਾਹਿਬ ਦਾ ਹੈ ਤੇ ਗੁਰੂ ਸਾਹਿਬ ਨੂੰ ਸਿੱਖਾਂ ਨੇ ਬਚਾਉਣਾ ਕਿ ਗੁਰੂ ਸਾਹਿਬ ਨੇ ਸਿੱਖਾਂ ਨੂੰ ਬਚਾਉਣਾ ਹੈ? ਕਹਿੰਦਾ ਕੋਈ ਐਸਾ ਸਿੱਖ ਜਿਹੜਾ ਮੈਨੂੰ ਉਭਾਰ ਲਵੇ। ਸਿੱਖ ਦਾ ਮਤਲਬ ਕੋਈ ਚੇਲਾ ਮੇਰਾ, ਕੋਈ ਸੈਨਿਕ। ਉਹਨੂੰ ਬੜੇ ਤਰੀਕੇ ਨਾਲ ਲਾਲਚ ਦਿੰਦੀ ਹੈ, ਉਹਨੂੰ ਬੜੇ ਤਰੀਕੇ ਨਾਲ ਉਹਨੂੰ ਆਪਣੇ ਵੱਲ ਕਰਨ ਦੀ, ਡਰਾਉਣ ਦਾ ਯਤਨ ਵੀ ਕਰਦੀ, ਉਹਨੂੰ ਕਹਿੰਦੀ ਲੱਤ ਥੱਲੋਂ ਵੀ ਲੰਘ ਜਾ ਤਾਂ ਵੀ ਛੱਡ ਦਾਂਗੀ, ਮਤਲਬ ਨੀਚ ਹੋ ਕੇ ਲੰਘ ਜਾ ਮੇਰੇ ਅੱਗੋਂ ਦੀ ਤੇ ਮੈਂ ਤੈਨੂੰ ਮਾਫ ਕਰ ਦਾਂਗੀ। ਉਹ ਕਹਿੰਦਾ ਆਇਆ ਤੇ ਸੀ ਮੈਂ ਇੱਥੇ ਮੰਤਰ ਲੈਣ, ਮੈਂ ਤੇ ਕਿਤੇ ਹੋਰ ਹੀ ਫਸ ਗਿਆ। ਕਰਨਾ ਮੈਂ ਕੀ ਸੀ, ਹੋ ਮੇਰੇ ਨਾਲ ਕੀ ਗਿਆ ਹੈ? ਇਹ ਰਾਜਾ ਵਿਚਾਰਦਾ ਪਿਆ ਹੈ। ਸੋ ਗੁਰੂ ਸਾਹਿਬ ਤੇ ਨਹੀਂ ਵਿਚਾਰ ਸਕਦੇ ਗੱਲਾਂ ਵੀ ਮੈਂ ਤੇ ਮੰਤਰ, ਗੁਰੂ ਸਾਹਿਬ ਕਿਹੜਾ ਮੰਤਰ ਲੈਣ ਗਏ ਹੋਣਗੇ? ਜਿਹੜੇ ਕਹਿੰਦੇ ਗੁਰੂ ਕੀ ਜਿਹੜਾ ਸਿੱਖ ਦਾ ਭਰਮ ਨਾ ਕੱਟੇ, ਪਰ ਇਹ ਸਿੱਖ ਦਾ ਭਰਮ ਕੱਟਣ ਥੋੜ੍ਹੀ ਗਿਆ ਵਿਚਾਰਾ, ਇਹ ਤੇ ਆਪਣਾ ਮੰਤਰ ਸ਼ੰਤਰ ਕੋਈ ਲੈਣ ਗਿਆ ਸੀ, ਫਸ ਗਿਆ। ਫਿਰ ਉਹਨੂੰ ਕਹਿੰਦਾ, ਸੁਧ ਜਬ ਤੇ ਹਮ ਧਰੀ ਬਚਨ ਗੁਰ ਦਏ ਹਮਾਰੇ, ਪੂਤ ਇਹ ਪ੍ਰਣ ਤੋਹੇ ਪ੍ਰਾਣ ਜਬ ਲਗ ਘਟ ਧਾਰੇ, ਨਿਜ ਨਾਰੀ ਕੇ ਸਾਥ ਨੇਹ ਤੁਮ ਨਿਤ ਬੜ੍ਹਾਇਓ, ਪਰ ਨਾਰੀ ਕੇ ਸੰਗ ਭੂਲ ਸੁਪਨੇ ਹੀ ਨਾ ਜਾਈਓ। ਕਹਿੰਦਾ ਜਦੋਂ ਅਸੀਂ ਹੋਸ਼ ਸੰਭਾਲੀ, ਸਾਡੇ ਪਿਤਾ ਨੇ ਸਾਨੂੰ ਇਹ ਪ੍ਰਣ ਕਰਵਾਇਆ ਕਿ ਆਪਣੇ ਨਿਜ ਨਾਰ ਦੇ ਨਾਲ ਹਰ ਰੋਜ਼ ਜਿਹੜਾ ਤੇਰਾ ਨੇਹ ਵਧਣਾ ਚਾਹੀਦਾ, ਪ੍ਰੀਤ ਵਧਣੀ ਚਾਹੀਦੀ ਹੈ, ਪ੍ਰੇਮ ਵਧਣਾ ਚਾਹੀਦਾ ਹੈ, ਪਰ ਪਰ ਨਾਰੀ ਦੀ ਸੇਜ ਸੁਪਨੇ ਦੇ ਵਿੱਚ ਵੀ ਨਹੀਂ ਜਾਣਾ। ਕਹਿੰਦਾ ਕਿਉਂ? ਕਿਉਂਕਿ ਪਰ ਨਾਰੀ ਦੇ ਸੰਯੋਗ ਕਰਨ ਕਰਕੇ ਇੰਦਰਾ ਦੇ ਹਜ਼ਾਰਾਂ ਭਗ ਚਿਹਨ ਉਹਦੇ ਹੋਏ, ਪਰਾਈ ਨਾਰੀ ਦਾ ਸੰਯੋਗ ਕਰਨ ਕਰਕੇ ਚੰਦਰਮਾ ਕਲੰਕਿਤ ਹੋਇਆ, ਰਾਵਣ ਆਪਣੇ ਸਿਰ ਗਵਾਣੇ ਪਏ, ਕੌਰਵਾਂ ਦੀ ਸੈਨਾ ਮਾਰੀ ਗਈ। ਜਿਹੜੀ ਪਰ ਨਾਰੀ ਹੁੰਦੀ ਨਾ, ਤਿੱਖੀ ਛੁਰੀ ਸਮਝੋ, ਇਹ ਨਾਲ ਅਗਰ ਸੰਯੋਗ ਹੋ ਗਿਆ ਤੇ ਮੌਤ ਆਈ ਹੀ ਸਮਝੋ। ਜਿਵੇਂ ਚਰਿੱਤਰ 'ਚ ਆਪਾਂ ਦੇਖਿਆ ਸੀ ਨਾ, ਚਾਰ ਜਣੇ ਕਿਵੇਂ ਮੁਸਲਮਾਨ ਅੱਗ ਲਾ ਕੇ ਸੜ ਕੇ ਮਰਦੇ ਨੇ। ਫਿਰ ਉਹ ਕਹਿੰਦਾ ਵੀ ਜਿਹੜਾ ਪਰ ਨਾਰੀ ਦਾ ਸੰਗ ਕਰਦਾ ਹੈ ਨਾ, ਉਹ ਕੁੱਤੇ ਦੀ ਮੌਤ ਮਰਦਾ ਹੈ ਚੰਡਾਲ ਦੇ ਹੱਥੋਂ।
ਇਸ ਕਰਕੇ ਪਰ ਨਾਰੀ ਦਾ ਸੰਗ ਨਹੀਂ ਕਰਨਾ ਚਾਹੀਦਾ। ਜੇ ਤੇ ਰੌਲਾ ਪਾਇਆ ਨਾ ਵੀ ਕਹਿੰਦਾ ਲਫ਼ਜ਼ ਲੇਡੀ ਲਫ਼ਜ਼ ਆਇਆ, ਇੰਗਲਿਸ਼ ਦਾ ਵਰਡ ਹੈ, ਸੋ ਇਸ ਕਰਕੇ ਅੰਗਰੇਜ਼ਾਂ ਲਿਖਵਾਇਆ ਹੋਇਆ। ਇਹ ਉਹਨਾਂ ਪੰਕਤੀ ਦੀ ਮੈਂ ਗੱਲ ਕਰਦਾ ਕਿ ਅਧਿਕ ਹਰੀਫੀ ਜਾਨ ਭੋਗ ਪਰਤਰਿਆ ਜੋ ਕਰਹੀ, ਹੋ ਅੰਤ ਸਵਾਨ ਕੇ ਮ੍ਰਿਤ ਹਾਥ ਲੇਂਡੀ ਕੇ ਮਰਹੀ। ਉਹ ਲੇਡੀ ਨੂੰ ਲੇਡੀ ਪੜ੍ਹੀ ਜਾਂਦਾ ਵੀ ਲੇਡੀ ਇੰਗਲਿਸ਼ ਦਾ ਵਰਡ ਹੈ। ਸੋ ਇਸ ਪ੍ਰਕਾਰ ਉਹਨੂੰ ਸਮਝਾਉਂਦਾ ਵੀ ਨਹੀਂ, ਇਸ ਚਰਿੱਤਰ ਦੇ ਵਿੱਚ ਕਿਰਦਾਰ ਕੈਸਾ ਹੋਵੇ ਉਹ ਦੱਸਿਆ, ਇਸ ਚਰਿੱਤਰ ਦੇ ਵਿੱਚ ਪਰਤਨਗਾਮੀ ਹੋਣ ਤੋਂ ਬਚਾਇਆ, ਇਸ ਚਰਿੱਤਰ ਦੇ ਵਿੱਚ ਧਰਮ ਦੇ ਉੱਤੇ ਟਿਕੇ ਰਹਿਣ ਦੀ ਸਿੱਖਿਆ ਦਿੱਤੀ ਹੈ। ਇਸ ਚਰਿੱਤਰ ਦੇ ਵਿੱਚ ਉਹ ਰਾਣੀ ਫਿਰ ਕੀ ਕਰਦੀ ਹੈ, ਇਹ ਬੋਲ ਸੁਣ ਕੇ ਉਹ ਕ੍ਰੋਧ ਵਿੱਚ ਆ ਜਾਂਦੀ ਹੈ ਤੇ ਚੋਰ ਚੋਰ ਕਰਕੇ ਮੈਂ ਰੌਲਾ ਪਾਉਂਗੀ, ਜਿਹੜੇ ਤੇ ਮੇਰੇ ਸਿੱਖ ਨੇ ਉਹ ਆਉਣਗੇ, ਤੈਨੂੰ ਕੁੱਟਣਗੇ, ਤੈਨੂੰ ਬੰਨਣਗੇ। ਹੱਸਦੇ ਖੇੜੇ ਪੁਰੋ ਕਹਿੰਦੇ ਮੇਰੇ ਨਾਲ ਜੋ ਰਮਣ ਕਰ, ਦੇਖ ਮੇਰੀ ਅੱਖਾਂ ਵੀ ਓਝਲ ਹੋ ਰਹੀਆਂ ਨੇ, ਨੀਵੀਆਂ ਹੋ ਰਹੀਆਂ ਨੇ। ਰਾਜਾ ਕਹਿੰਦਾ ਇਸੇ ਵਾਸਤੇ ਮੈਂ ਤੈਨੂੰ ਦੇਖਣਾ ਨਹੀਂ ਚਾਹੁੰਦਾ। ਉਹ ਕਹਿੰਦਾ ਹੈ ਕਿ ਬ੍ਰਾਹਮਣ ਨੂੰ ਦਾਨ ਦਿਓ, ਦੁਸ਼ਟ ਨੂੰ ਘੂਰ ਕੇ ਰੱਖੋ, ਸਾਥੀਆਂ ਨੂੰ ਸੁਖੀ ਰੱਖੋ, ਵੈਰੀਆਂ ਦੇ ਉੱਤੇ ਸਰ ਤਲਵਾਰ ਵਜਾਉਂਦੇ ਰਹੋ। ਮਤਲਬ ਉਹ ਉਹਨੂੰ ਗਿਆਨ ਦੀ ਗੱਲ ਦੱਸ ਰਿਹਾ ਤਾਂ ਕਿ ਉਹਦਾ ਜਿਹੜਾ ਹੈ, ਉਹ ਕਹਿੰਦਾ ਜਦ ਤੂੰ ਮੇਰੇ ਕੋਲ ਆਨੀ ਹੈ ਤੇ ਤੂੰ ਮੈਨੂੰ ਗੁਰੂ ਸਮਝ ਕੇ ਆਉਣੀ ਤੇ ਮੈਂ ਤੇ ਫਿਰ ਤੇਰੇ ਪਿਤਾ ਦੇ ਸਮਾਨ ਹੋਇਆ, ਤੂੰ ਮੇਰੀ ਧੀ ਦੇ ਸਮਾਨ ਹੋਇਆ, ਤੇ ਤੂੰ ਦੱਸ ਕਿ ਰਾਜਾ ਔਰ ਪ੍ਰਜਾ ਦੇ ਵਿੱਚ ਔਲਾਦ ਔਰ ਸੰਤਾਨ ਦਾ ਜੋ ਇੱਕ ਸੰਬੰਧ ਹੈ ਉਹ ਦੱਸ ਮੈਂ ਕਿਵੇਂ ਤੋੜਾਂ। ਇਹ ਸੁਣ ਕੇ ਜਿਹੜਾ ਹੈ ਉਹ ਔਰਤ ਹੋਰ ਗੁੱਸੇ ਦੇ ਵਿੱਚ ਆ ਜਾਂਦੀ ਹੈ। ਉਹ ਕਹਿੰਦਾ ਹੈ ਕਿ ਮੇਰੇ ਲਈ ਪਰਾਇਆ ਧਨ ਪੱਥਰ ਦੇ ਸਮਾਨ ਹੈ, ਉਹ ਪਰਾਈ ਔਰਤ ਮੇਰੇ ਵਾਸਤੇ ਮਾਤਾ ਵਰਗੀ ਹੈ। ਰਾਜੇ ਦੇ ਬਚਨ ਸੁਣ ਕੇ ਇਸਤਰੀ ਦੇ ਮਨ 'ਚ ਕ੍ਰੋਧ ਆ ਜਾਂਦਾ ਹੈ ਤੇ ਉਹ ਚੋਰ ਚੋਰ ਕਹਿ ਕੇ ਸੇਵਕ ਜਗਾ ਦਿੰਦੀ ਹੈ ਤੇ ਕੰਨਾਂ ਨਾਲ ਚੋਰ ਚੋਰ ਬਚਨ ਸੁਣ ਕੇ ਰਾਜਾ ਡਰ ਜਾਂਦਾ ਤੇ ਡੋਰ ਭਰਾ ਹੋ ਕੇ ਜੁੱਤੀਆਂ ਤੇ ਆਪਣੀ ਜਿਹੜੀ ਚਾਦਰ ਹੈ ਪਾਮਰੀ ਉਹ ਛੱਡ ਕੇ ਭੱਜ ਤੁਰਦਾ ਹੈ। ਹੁਣ ਪਹਿਲੇ ਚਰਿੱਤਰ ਵਿਸਥਾਰ ਦੇ ਨਾਲ ਸਟੇਜ ਦੇ ਉੱਤੇ ਕਰਨ ਵਾਲੇ ਨੇ, ਪਰ ਚਲੋ ਕਿਉਂਕਿ ਹੁਣ ਸੇਵਾ ਲੱਗੀ ਹੋਈ ਤੇ ਇੰਨੇ ਇੰਨੇ ਸਮੇਂ 'ਚ ਆਪਾਂ ਸਮਝਣ ਦਾ ਯਤਨ ਕਰਨਾ ਹੈ। ਪੂਰੇ ਚਰਿੱਤਰ ਦੇ ਵਿੱਚ ਅਖਲਾਕ ਦੇ ਉੱਤੇ ਕਿਵੇਂ ਟਿਕਣਾ ਹੈ, ਆਪਣੇ ਧਰਮ ਤੋਂ ਕਿਵੇਂ ਨਹੀਂ ਡੋਲਣਾ। ਦੇਖੋ ਕਮਰਾ ਤੇ ਬੰਦ ਹੈ, ਕੌਣ ਦੇਖ ਰਿਹਾ ਹੈ, ਤੇ ਆਪਣੇ ਅੰਦਰ ਝਾਤੀ ਮਾਰੋ, ਐਸਾ ਸਮਾਂ ਬਣੇ ਤੇ ਕੌਣ ਜਿਹੜਾ ਹੈ ਉਸੇ ਧਰਮ ਦੀਆਂ ਗੱਲਾਂ ਕਰੇਗਾ। ਜੋ ਇਖਲਾਕ ਅੱਜ ਬਣਿਆ ਹੋਇਆ ਸੰਸਾਰ ਦੇ ਉੱਤੇ, ਇਖਲਾਕ ਤੋਂ ਘਿਰੇ ਹੋਏ ਮਰਦ ਨੇ ਸੰਸਾਰ ਦੇ ਉੱਤੇ, ਤੇ ਕੀ ਸਾਡੇ ਚੋਂ ਕਿਸੇ ਦਾ ਚਰਿੱਤਰ ਇਸ ਰਾਜੇ ਵਰਗਾ ਹੈ? ਹੁਣ ਇਹ ਰਾਜਾ ਮੰਤਰ ਪੜ੍ਹ ਰਿਹਾ, ਮੰਤਰ ਲੈਣ ਆਇਆ, ਡਰ ਰਿਹਾ, ਜੁੱਤੀ ਛੱਡ ਕੇ ਭੱਜ ਰਿਹਾ, ਇਹ ਰਾਜਾ ਗੁਰੂ ਸਾਹਿਬ ਨਹੀਂ ਹੋ ਸਕਦੇ। ਧੰਨ ਗੁਰੂ ਕਲਗੀਧਰ ਪਿਤਾ ਉਹ ਐਸਾ ਕੋਈ ਕਰਮ ਨਹੀਂ ਕਰ ਸਕਦੇ।
ਇਸ ਨੂੰ ਅਨੰਦਪੁਰ ਨਾਮ ਵਰਤਿਆ ਕਿਉਂਕਿ ਕਹਾਣੀਆਂ ਨੇ, ਕੋਈ ਕਿਸੇ ਦੇ ਦੇਸ਼ ਦੀ ਕਹਾਣੀ, ਕੀਰਤਪੁਰ ਦੀ ਕਹਾਣੀ ਵੀ ਆਏਗੀ ਇਸੇ ਤਰ੍ਹਾਂ। ਸੋ ਇਸੇ ਪ੍ਰਕਾਰ ਅਨੰਦਪੁਰ ਦੀ ਕਹਾਣੀ ਹੈ। ਸੋ ਇੱਥੇ ਤੱਕ ਚਰਿੱਤਰ ਜਿਹੜਾ 21 ਸਮਾਪਤ ਹੋ ਜਾਂਦਾ ਹੈ ਕਿ ਰਾਜਾ ਜਿਹੜਾ ਹੈ ਘਬਰਾ ਕੇ ਜੁੱਤੀ ਤੇ ਆਪਣੀ ਚਾਦਰ ਛੱਡ ਕੇ ਭੱਜ ਜਾਂਦਾ। ਅਗਾਂਹ ਕੀ ਹੁੰਦਾ ਹੈ, ਉਹ ਆਪਾਂ ਅਗਲੇ ਚਰਿੱਤਰ ਦੇ ਵਿੱਚ ਦੇਖਾਂਗੇ। ਸਮਾਂ ਬਹੁਤ ਜ਼ਿਆਦਾ ਹੋ ਗਿਆ, ਵੀਡੀਓ ਲੰਬੀ ਹੋ ਗਈ ਹੈ, ਪਰ ਇਹ ਚਰਿੱਤਰ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਛੋਟੇ ਛੋਟੇ ਕਲਿੱਪਾਂ ਦੇ ਵਿੱਚ ਆਪਾਂ ਪੂਰਾ ਚਰਿੱਤਰ ਹੋਰ ਡੀਪਲੀ ਪੜ੍ਹਾਂਗੇ ਤਾਂ ਕਿ ਸਾਡਾ ਕਿਰਦਾਰ ਉੱਚਾ ਉੱਠ ਸਕੇ। ਜੋ ਅੱਜ ਇੱਕ ਲੱਚਰ ਕੰਜਰ ਗਾਣ ਵਾਲਿਆਂ ਨੇ ਸਾਰਾ ਅਖਲਾਕ ਗੇਰਤਾ ਹੈ ਨਾ, ਜਿਹੜੇ ਕਿਤੇ ਬਾਣੇ ਵਾਲਿਆਂ ਨੂੰ ਦੇਖ ਕੇ ਜਾ ਕੇ ਨਾ ਬੀਬੀਆਂ ਕਹਿੰਦੇ ਸੀ, "ਛਈ ਬਾਬਾ ਛਈ ਰੰਨ, ਬਸਰੇ ਨੂੰ ਗਈ ਮੋੜੀ ਬਾਬਾ ਡਾਂਗ ਵਾਲਿਆ।" ਤੇ ਅੱਜ ਸਾਡੇ ਤੋਂ ਸਾਡੀਆਂ ਧੀਆਂ ਲੁਕੋਈਆਂ ਜਾਂਦੀਆਂ ਨੇ। ਆਖੇ ਜੀ ਇਹ ਕਿਰਦਾਰ ਨਹੀਂ ਚੰਗੇ ਇਹਨਾਂ ਦੇ। ਕੀ ਹੋ ਕੀ ਗਿਆ ਸਾਡੇ ਕਿਰਦਾਰ ਨੂੰ? ਕਿਉਂ ਸਾਡੇ ਕਿਰਦਾਰ ਇਤਨੇ ਗਿਰ ਗਏ ਨੇ? ਕਿਉਂ ਸਾਡਾ ਕਿਰਦਾਰ ਇਸ ਰਾਜੇ ਵਰਗਾ ਨਹੀਂ ਹੈ? ਸਾਡਾ ਪਿੰਡ ਅਨੰਦਪੁਰ ਹੈ, ਸਾਡਾ ਪਿਤਾ ਗੁਰੂ ਕਲਗੀਧਰ ਪਿਤਾ, ਮਾਤਾ ਸਾਹਿਬ ਦੇਵ ਹੈ। ਸਾਡਾ ਪਿੰਡ ਅਨੰਦਪੁਰ ਹੈ ਤੇ ਸਾਡੇ ਅਨੰਦਪੁਰ ਦੇ ਵਾਸੀਆਂ ਦੇ ਕਿਰਦਾਰ ਕੈਸੇ ਨੇ? ਜਿਵੇਂ ਰੋਡੇ ਪਿੰਡ ਦੇ ਵਾਸੀਆਂ ਨੂੰ ਮਾਣ ਹੈ ਨਾ ਸੰਤ ਜਰਨੈਲ ਸਿੰਘ ਖਾਲਸਾ ਤੇ, ਨਾਗੋਕੇ ਪਿੰਡ ਵਾਲਿਆਂ ਨੂੰ ਮਾਣ ਹੈ ਆਪਣੇ ਸ਼ਹੀਦਾਂ ਤੇ, ਇਸੇ ਤਰ੍ਹਾਂ ਜਦ ਇਹ ਚਰਿੱਤਰ ਸਿੰਘ ਪੜ੍ਹਦੇ ਸੀ, ਮਾਣ ਹੁੰਦਾ ਸੀ ਆਪਣੇ ਇਲਾਕੇ ਦੇ ਲੋਕਾਂ ਦੇ ਵੀ ਸਾਡੇ ਇਲਾਕੇ ਦੇ ਵਿੱਚ ਰਾਏ ਐਸੇ ਐਸੇ ਕਿਰਦਾਰ ਦੇ ਹੋਇਆ ਕਰਦੇ ਸਨ ਕਿ ਔਰਤ ਅੱਗੇ ਝੁਕੇ ਨਹੀਂ, ਆਪਣੇ ਕਾਮ ਅੱਗੇ ਝੁਕੇ ਨਹੀਂ, ਆਪਣੇ ਧਰਮ ਦੇ ਉੱਤੇ ਟਿਕੇ ਰਹੇ, ਅਡਿੱਗ ਰਹੇ। ਸੋ ਚਰਿੱਤਰਾਂ ਦੇ ਵਿੱਚੋਂ ਅਜਿਹੇ ਸੰਦੇਸ਼ ਮਿਲਦੇ ਨੇ, ਚਰਿੱਤਰਾਂ ਦੇ ਵਿੱਚੋਂ ਅਜਿਹੀਆਂ ਸ਼ੁਭ ਜੋ ਹੈ ਸਿੱਖਿਆਵਾਂ ਵੀ ਮਿਲਦੀਆਂ ਨੇ। ਪਰ ਜਿਹਨੇ ਲੈਣੀਆਂ ਤੇ ਜਿਵੇਂ ਕਹਿੰਦੇ ਮੱਖੀ ਦਾ ਆਦਤ ਹੈ ਨਾ ਗੂੰ ਤੇ ਬੈਠਣਾ ਹੈ, ਤੇ ਉਹ ਫਿਰ ਜਿਨ੍ਹਾਂ ਨੇ ਉਹ ਕਰਮ ਕਰਨੇ, ਉਹਨਾਂ ਨੇ ਉਹ ਵੀ ਕੰਮ ਕਰੀ ਜਾਣੇ ਨੇ। ਸੋ ਸਮਾਂ ਬਹੁਤ ਲੰਬਾ ਚਲਾ ਗਿਆ, ਇਹਦੀ WhatsApp ਬਣਨੀ ਔਖੀ ਹੋ ਜਾਏਗੀ। ਸੋ ਆਉਣ ਵਾਲੇ ਸਮੇਂ 'ਚ ਆਪਾਂ ਅਗਾਂਹ ਹੋਰ ਚਰਿੱਤਰ 22 ਔਰ 23 ਦੋ ਪਾਰਟ ਹੋਰ ਬਣਨਗੇ ਇਹਦੇ। ਉਹਦੇ ਬਾਅਦ ਆਪਾਂ ਇਸੇ ਚਰਿੱਤਰ ਨੂੰ ਚਾਰ ਪੰਜ ਹਿੱਸਿਆਂ 'ਚ ਬਣਾ ਕੇ ਫਿਰ ਆਪਾਂ ਦੁਬਾਰਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।